ਚਾਲੂ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ, ਤੁਹਾਡੇ ਆਪਣੇ YouTube channel ਦੇ ਵਿੱਚ ਜਿਹਦਾ ਨਾਮ ਹੈ Amrit Music Kahlon। ਤੇ ਅੱਜ ਦੇ ਵਲੌਗ ਤੇ ਅੱਜ ਦੇ ਦਿਨ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਸਵੇਰ ਦੇ ਵੱਜ ਗਏ ਗਿਆਰਾਂ ਤੇ ਹੁਣ ਲੱਗੇ ਆਪਾਂ ਥਾਂ ਗੋਡਣ, ਤੇ ਆਪਾਂ ਉੱਥੇ ਥਾਂ ਗੋਡ ਕੇ ਲੱਗੇ ਗੰਢੇ ਲਾਉਣ। ਭਾ ਚੱਲ ਗਿਆ ਆਪਣੇ ਔਜ਼ਾਰ ਲੈ ਕੇ ਸਾਰੇ, ਤੇ ਆਪਾਂ ਮਗਰ ਜਾਵਾਂਗੇ ਕਹੀ ਲੈ ਕੇ। ਆਪਾਂ ਐਂਡ ਤੇ ਜਾਵਾਂਗੇ ਥੋੜ੍ਹਾ ਜਿਹਾ ਲੇਟ ਤਾਂ ਕਰਕੇ, ਤੇ ਵੇਖਦੇ ਹਾਂ ਆਪਣਾ ਕਿਵੇਂ ਗੁਜ਼ਰਦਾ ਦਿਨ। ਤੇ ਆਜੋ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ ਤੇ ਮਿਲਦੇ ਹਾਂ, ਆਜੋ। ਇਹਨਾਂ ਦੀ ਚਾਵਲਾ ਜੀ, let's go bro. ਤੇ ਆਪਾਂ ਆਪਣਾ ਥੋੜ੍ਹਾ ਜਿਹਾ ਥਾਂ ਬਣਾਉਣ ਵਾਲਾ ਅਜੇ ਇੰਨਾ ਕੁ ਬਣਾਇਆ ਆਪਾਂ, ਇਹ ਗੁੱਡਣਾ ਵਾ ਤੇ ਇਹ ਆਪਾਂ ਗੁੱਡ ਦਈਏ, ਇੱਕੋ ਜਿਹਾ ਕਰਕੇ ਫੇਰ ਲਾਵਾਂਗੇ ਤੇ ਪਾਣੀ ਸੌਖਾ ਚੜ੍ਹ ਜਾਂਦਾ ਹੈ, ਹੋਰ ਕੋਈ ਗੱਲ ਨਹੀਂ। ਜਦੋਂ ਚੱਕ ਕੇ ਘਰੋਂ ਪਾਗਲ ਹੋ ਜਾਂਦੇ। ਤੇ ਆਪਾਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸਾਰਿਆਂ ਨੂੰ। ਆਪਣੇ ਚੈਨਲ ਦੀ ਵਿਊ ਬਹੁਤ ਡਾਊਨ ਚੱਲ ਗਈ ਅੱਜ ਫੇਰ। ਕੱਲ੍ਹ ਦੇ ਹੋਣ ਡਿਆ ਇੱਦਾਂ, ਆਪਣਾ ਚੈਨਲ ਅੱਗੇ ਵਧੀਆ ਵਿਊ ਚੈਨਲ ਗਰੋ ਕਰ ਰਿਹਾ ਸੀ, ਅੱਜ ਫੇਰ ਡਾਊਨ ਚੱਲ ਗਿਆ ਵਿਊ। ਤੇ ਕਿੰਨੇ ਦਾ ਰਿਪੋਰਟ ਕਰੀ ਹੈ ਜਾਂ ਕੁਝ ਵੀ ਕਰਿਆ ਆ, ਹੋ ਸਕਦਾ ਹੈ, ਤਾਂ ਕਰਕੇ ਚੈਨਲ ਦੇ ਵਿਊ ਡਾਊਨ ਗਏ ਆ, ਕਿਉਂਕਿ ਪਹਿਲਾਂ ਚੈਨਲ ਬਹੁਤ ਅੱਛਾ ਗਰੋ ਕਰ ਰਿਹਾ। ਜਿਹੜੀ ਵੀਡੀਓ ਪਾ ਦੀ ਕੋਈ ਤਿੰਨ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਤੇ ਜਾਂਦੀ ਜਾਂਦੀ ਪੈਂਦੇ ਆ, ਪੱਚੀ ਸੌ ਵਿਊ ਨਹੀਂ ਜਾਂਦੀ, ਤੇ ਹੁਣ ਨਹੀਂ ਕੰਮ ਕਰਨ ਦੀ। ਸੋ ਪਲੀਜ਼ ਫਿਰ ਤੋਂ ਇੱਕ ਵਾਰ ਸਪੋਰਟ ਕਰੋ ਸਾਰੇ ਜਾਣੇ, ਫਿਰ ਪਹਿਲਾਂ ਵਾਂਗੂ ਚੈਨਲ ਚਲਾ ਸਕੀਏ ਤੇ ਹੋਰ ਤੁਹਾਨੂੰ ਨਵੀਂ ਨਵੀਂ ਵੀਡੀਓ ਵੀ ਮਿਲਦੇ ਰਹਾਂਗੇ। ਸਪੋਰਟ ਕਰੋ ਫਿਰ ਤੋਂ ਦੱਬ ਕੇ ਸਾਰੇ ਜਾਣੇ। Thank you ਜੀ।
ਉਹ ਠੀਕ ਹੈ ਨਾ?
ਹਾਂ।
ਉਹ ਪਰ ਠੀਕ ਹੈ ਏਦਾਂ ਹੀ ਉਹ ਬਣਾਤਾ ਉਹਦਾ ਦਾ ਗਾੜੀ ਗਾੜੀ ਸਖਤੀ ਬੜਾ ਸਾਲਾ ਥਾਂ।
ਇਹਦਾ ਆ ਗੋਲ ਆ ਗੋਲ ਨਾ ਗੋਲ ਆ ਗੋਲ ਤੇ ਮੁੰਡੇ ਦੇ ਉਸ ਤੋਂ
ਅੱਛਾ, ਇਹ ਇੱਧਰ ਲਾਉਣਾ ਸਾਰਾ ਟੋਏ 'ਚ।
ਹਾਂ।
ਹਾਂ ਹਾਂ, ਹੁਣ ਸਮਝਿਆ ਫਿਰ। ਇਹਨਾਂ ਨੂੰ ਗੋਡਦੀ ਹੈ ਨਾ ਫਿਰ, ਹਨਾ?
ਇਹਦਾ ਆ ਗਿਆ ਗੋਲ ਪਰ ਕਹਿੰਦਾ ਆ ਬਣਾ ਮੇਰੇ ਕੋਲ ਗੋਲ ਨਹੀਂ।
ਆਹ ਤੇ ਗੋਡੀਆਂ ਹੀ ਆ।
ਨਹੀਂ।
ਰੋਲਾ ਨਹੀਂ ਕਿਸੇ ਨਾਲ ਬੰਦੇ ਵੱਟ ਦਾ, ਦੇਸੀ ਜਿੰਨਾ ਰੋਅਬ ਪਿੰਡ ਵਿੱਚ ਜੱਟ ਦਾ। ਤੇ ਆਪਾਂ ਲੱਗੇ ਕੰਮ ਕਰਨ। ਦੇਖੋ, ਆਹ ਤੇ ਆਪਣਾ ਦੋ ਕਿਆਰੀਆਂ ਬਣੀਆਂ ਪਈਆਂ ਤੇ ਬਸ ਗੋਡਣੀ ਹੀ ਆ, ਆਪਾਂ ਲੰਬੀ ਨਾ ਕਰ ਲੈਣੀ ਸੈੱਟ। ਆਪਾਂ ਨੂੰ ਆਹ ਮਿਹਨਤ ਕਰਨੀ ਪੈਣੀ ਬਸ ਇੰਨੀ ਕੁ। ਆਹ ਥਾਂ ਬਣਾਉਣ ਵਾਲਾ ਆਪਣਾ, ਇਹ ਆਪਾਂ ਐਨ ਵਧੀਆ ਬਣਾ। ਤੁਸੀਂ ਕਹੋ ਜੀ ਆ ਵੀ ਮਿੱਤਰੋ, ਥਾਂ ਆਪਾਂ ਬਣਾ ਲਿਆ, ਕਿਆਰੀਆਂ ਮਾ ਕਿਆ ਕਿਆਰੀਆਂ ਬਣ ਗਈਆਂ, ਕਾਹਨੂੰ ਗੱਲਾਂ। ਤੇ ਹੁਣ ਆਪਾਂ ਲੱਗੇ ਰਹੇ ਰੂੜੀ ਪਾਉਣ। ਤੇ ਰੂੜੀ ਪਾ ਕੇ ਚੀਜ਼ ਵਧੀਆ ਹੁੰਦੀ, ਗਰੋਇੰਗ ਵਾਲੀ, ਨਾਲੇ ਦੇਸੀ ਚੀਜ਼ ਹੁੰਦੀ ਹੈ ਦੇਸੀ। ਤੇ ਪਾ ਚੱਕੀ ਜਾ ਰਿਹਾ, ਆਪਾਂ ਪਾਈ ਜਾਂਦੇ ਆ। ਹੁਣ ਕਈਆਂ ਨੇ ਕਹਿਣਾ ਬਹੁਤੇ ਭਾਗ ਚੁਕਾਉਂਦੇ ਆ, ਪਰ ਨਹੀਂ ਭਾਅ ਮੈਂ ਚੁੱਕੂੰਗਾ, ਮੇਰੇ ਕੋਲ ਪੈਂਦੀ ਨਹੀਂ ਤਾਂ ਕਰਕੇ। ਤੇ ਰੂੜੀ ਵੀ ਆਪਣੀ ਘਰ ਦੀ ਹੈ। ਦੇਸੀ। ਤੇ ਰੂੜੀ ਦੀ ਚੀਜ਼ ਜਿਹੜੀ ਉਹ ਵਧੀਆ ਹੁੰਦੀ, ਗਰੋ ਹੁੰਦੀ ਚੀਜ਼। ਆਪਾਂ ਦੇਸੀ ਆ ਖਾਦਾਂ ਖੁਦਾਂ 'ਚ ਨਹੀਂ ਪਾਉਂਦੇ, ਪਾਉਂਦੇ ਆ ਤੇ ਮਤਲਬ ਇੱਥੇ ਰੂੜੀ ਪਾਉਣੀ ਬਸ, ਹੋਰ ਨਹੀਂ ਪਾਉਣਾ। ਰੂੜੀ ਦੀ ਚੀਜ਼ ਐਂ ਵਧੀਆ ਵਧੀਆ ਚੀਜ਼ ਹੁੰਦੀ। ਤੇ ਰੂੜੀ ਦੋ ਕਿਆਰੀਆਂ ਰਹਿ ਗਈਆਂ ਆਪਣੀਆਂ ਪਾਉਣ ਵਾਲੀਆਂ, ਦੋ ਤੇ ਪੈ ਗਈਆਂ। ਪਾਈਏ ਆਪਾਂ ਛੇਤੀ ਛੇਤੀ ਕੰਮ ਨਿਬੇੜੀਏ ਫਿਰ। ਹੁਣ ਰੂੜੀ ਪਾ ਕੇ ਗੋਡਣਾ ਵੀ ਹੋਣਾ ਹੀ ਆ।
ਗੋਡੇ ਗੋਡੇ ਕਈ ਵੇਲੇ।
ਨਹੀਂ ਗੋਡਣਾ, ਛੇਤੀ ਨਾ ਗੋਡਣਾ।
ਹੋਰ ਅਰੇ ਮੈਂ ਪਟਵਾਨਾ। ਆਹੋ।
ਫੜ ਦੇਖਣਗੇ ਜੋ ਕਈ ਕਲਮ ਨਾ ਲਿਖ ਕਈ ਕਹਿਣਗੇ ਜਵਾਕ ਫੀਲ ਲੈਂਦਾ ਕੱਲ ਦਾ। ਉਹ ਮੇਰੇ ਨਾਲ ਖੜਾ ਬੰਦਾ ਬਦਨਾਮ ਹੋ ਜਵੇ, ਮੈਂ ਐਸਾ ਕੰਮ ਭੁੱਲ ਕੇ ਬਰੋ ਨਾ ਕਰਾਂ। ਪਤਾ ਮੈਨੂੰ ਜਾਣਾ ਪੈਣਾ ਸਭ ਛੱਡ ਕੇ ਨੀ ਮੈਂ ਕੜਾ ਲਾ ਲਿਆ ਤੇ ਪਲਾਸ ਫੁੱਲ ਗਿੱਲਾ ਕਰ ਲਿਆ ਭੈਣ ਚੋ। ਤੇ ਚਾਲੂ ਕੰਮ ਤੇ ਤਾਰ ਆਪਾਂ ਛੇਲੀ ਹੈ, ਪਲਾਸ ਆਪਣਾ ਆ ਗਿਆ ਸੋ। ਤਾਰ ਡਰ ਲੱਗਦਾ ਯਾਰ, ਬੱਤੀ ਸਿੱਧੀ ਆਉਣ ਦੀ ਪਿੱਛੋਂ। ਐਸੀ ਵੀਡੀਓ ਵੇਖਣ ਲਈ ਖਤਰਿਆਂ ਵਾਲੀਆਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਨਾਮ। ਤੇ ਤਾਰ ਆਪਣੀ ਚੱਲੀ ਚੱਲੀ ਬਸ। ਓ ਮਾਈ ਗੋਸ਼, ਕਹਿੰਦਾ ਥੋੜੀ ਆਕੜ ਵੀ ਚੰਗੀ ਹੈ ਜਨਾਬ, ਜਿੰਨਾ ਤਾਰਾਂ 'ਚ ਕਰੰਟ ਨਹੀਂ ਨਾ ਹੁੰਦਾ, ਲੋਕੀ ਮੂੰਹਾਂ ਨਾਲ ਛੇਲ ਦਿੰਦੇ। ਤਾਂ ਕਰਕੇ ਕਿੰਨਾ ਵਾ ਇੰਨੇ ਕਿੰਨਾ ਮਿੱਠੇ ਵੀ ਨਾ ਬਣੋ। ਇਹ ਤੱਤਾ ਲਿਖਿਆ ਮੇਰਾ ਆਪਣੇ ਜਸ਼ਨ ਲਾਈਵ ਵਲੌਗ ਚੈਨਲ ਤੇ ਆ ਰਿਹਾ। ਤਾਰ ਆਪਣੀ ਛਿੱਲੀ ਗਈ ਸੋ ਤੇ ਇੱਥੇ ਲਾ ਦਿੰਨੇ ਆ ਕੁੰਡੀ ਬਣਾ ਕੇ। ਲਓ ਜੀ, ਤਾਰ ਲੱਗ ਗਈ ਆ ਤੇ ਕੜਾ ਆਪਾਂ ਆਪਣੇ ਪੈਰੀ ਤੇ ਹੱਥ ਪਾ ਲਈਏ ਤੇ ਵਾਹ ਤੇ ਕੱਟ ਦਿੱਤੀ ਜਾਵੇ। ਮੋਟਰ ਚਲਾਉਣ ਲੱਗੇ ਆਪਾਂ, ਹਵਾ ਕੱਢਣੀ ਪੈਂਦੀ ਨਾ ਜੀ। ਆਉਂਦੇ ਸਾਨੂੰ ਬੋਰ ਹੀ ਉੱਤੇ ਕਰਾ ਲੈਣਾ, ਇਹ ਸਿਆਪਾ ਹੀ ਮੁਕਾ ਦੇਣਾ। ਇਹ ਕੱਪੜੇ ਤਾਂ ਪਾਏ ਤੇ ਤਾਰ ਮੋਟਰ ਨਾਲ ਗਿੱਲੀ ਹੋਵੇ। ਤੇ ਲਓ ਜੀ, ਮੋਟਰ ਆਪਣੀ ਪਲਾਸ ਹੀ ਸੀ ਆ ਲਓ ਜੀ। ਓ ਮਾਈ ਗੋਡ। ਤੇ ਇਸ ਦੇ ਨਾਲ ਆਪਣੇ ਵਲੌਗ ਦਾ ਕਰਦੇ ਐਂਡ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ। ਚੱਕੋ ਵੀ ਪੱਠੇ।
ਨਹੀਂ, ਪਾਣੀ।